ਦੇ ਪਿਤਾ ਦੇ ਵੱਲੋਂ ਦਸੂਹਾ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਨੇ SGPC ਚੋਣਾਂ ਦੇ ਲਈ ਲੋਕਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਬਣਾਉਣ ਦੀ ਅਪੀਲ ਕੀਤੀ। amritpal ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ SGPC ਚੋਣਾਂ ਦੇ ਲਈ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਨਾਲ ਹੀ ਉਹਨਾਂ ਸੁਖਬੀਰ ਸਿੰਘ ਬਾਦਲ ਸਮੇਤ ਸਾਥੀ ਸਾਬਕਾ ਕੈਬਨਿਟ ਨੂੰ ਵੀ ਜਥੇਦਾਰ ਦੇ ਵੱਲੋਂ ਤਲਬ ਕੀਤੇ ਜਾਣ ਦੇ ਫੈਸਲੇ ਨੂੰ ਸਹੀ ਕਰਾਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬ ਇਸ ਮੁੱਦੇ ਤੇ ਸੁਖਬੀਰ ਬਾਦਲ ਸਮੇਤ ਬਾਕੀ ਆਗੂਆਂ ਨੂੰ ਬਣਦੀ ਸਜ਼ਾ ਲਗਾਉਣ। ਨਾਲ ਹੀ amritpal ਦੀ ਰਿਹਾਈ ਨਾ ਹੋਣ ਕਾਰਨ ਕੇਂਦਰ ਸਰਕਾਰ ਤੇ ਸਵਾਲ ਵੀ ਤਰਸੇਮ ਸਿੰਘ ਦੇ ਵੱਲੋਂ ਚੁੱਕੇ ਗਏ ਨੇ, ਜਿਹੜੇ ਕਿ amritpal ਦੇ ਪਿਤਾ ਨੇ। amritpal khadur sahib ਤੋਂ MP ਨੇ।
ਇਹ ਜੀ ਪਹਿਲਾਂ ਹੁਸ਼ਿਆਰਪੁਰ ਜ਼ਿਲ੍ਹੇ ਦਾ ਤੇ ਇਸ ਨਗਰ ਦਾ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਅਸੀਂ ਪਹਿਲੀ ਵਾਰ ਹੀ ਇਸ ਜ਼ਿਲ੍ਹੇ 'ਚ ਇੱਥੇ ਇਹਨਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ ਤੇ ਇਹਨਾਂ ਦਾ ਅਸੀਂ ਇਹ ਇਸ ਨਗਰ ਦੇ ਜਾਂ ਹੁਸ਼ਿਆਰਪੁਰ ਦੇ ਹੋਰ ਵੀ ਇਲਾਕਿਆਂ 'ਚੋਂ ਸੰਗਤਾਂ ਨੇ ਖਡੂਰ ਸਾਹਿਬ ਦੀ ਇਲੈਕਸ਼ਨ 'ਚ ਬਹੁਤ ਵੱਡਾ ਯੋਗਦਾਨ ਪਾਇਆ ਦਿੱਤਾ ਸੀ, ਉੱਥੇ ਜਾ ਕੇ ਉਹਨਾਂ ਨੇ ਬਹੁਤ ਹਿੱਸਾ ਪਾਇਆ ਸੀ। ਇਸ ਕਰਕੇ ਅਸੀਂ ਸਾਡਾ ਫਰਜ਼ ਸੀ ਇਹਨਾਂ ਦਾ ਧੰਨਵਾਦ ਕਰਨ ਵਾਸਤੇ। ਅਸੀਂ ਧੰਨਵਾਦ ਕਰਨ ਵਾਸਤੇ ਵੀ ਆਏ ਹਾਂ ਤੇ ਇੱਕ ਦੋ ਇਹਨਾਂ ਨੂੰ ਹੋਰ ਬੇਨਤੀਆਂ ਕਰਨ ਵਾਸਤੇ ਆਏ ਹਾਂ ਕਿ ਜਿਹੜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਰਹੀ ਆ ਜਾਂ ਉਹਦੀਆਂ ਵੋਟਾਂ ਬਣ ਰਹੀਆਂ, ਤਾਂ ਉਹਦੇ 'ਚ ਇਹਨਾਂ ਦੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਹਰੇਕ ਜਿਹੜਾ ਕੋਈ ਗੁਰਸਿੱਖ ਇਹ ਵੋਟ ਦਾ ਅਧਿਕਾਰੀ ਆ, ਉਹ ਆਪਣੀ ਵੋਟ ਜ਼ਰੂਰ ਬਣਾਵੇ। ਇਹ ਤੇ ਅਸੀਂ ਵੀ ਜੀ ਉਹਨਾਂ ਨੂੰ ਇੱਕ ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਪਹਿਲਾਂ ਵੀ, ਸ਼ਾਇਦ ਤੁਹਾਡੀ ਵੀ ਨਜ਼ਰ 'ਚ ਹੋਵੇ, ਕਿ ਇਹਨਾਂ ਨੇ ਬਹੁਤ ਲੰਮਾ ਟਾਈਮ ਇਹ ਜਿਹੜੀ ਜੀ ਅਕਾਲੀ ਦਲ ਦੀ ਵਾਗਡੋਰ ਉਹਨਾਂ ਦੇ ਹੱਥ 'ਚ ਰਹੀ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਉਹਨਾਂ ਦੇ ਹੱਥ 'ਚ ਰਿਹਾ। ਉਸ ਟਾਈਮ ਤੱਕ ਉਸ ਟਾਈਮ ਦੇ ਵਿੱਚ ਬਹੁਤ ਵੱਡੀਆਂ ਕੋਈ ਇਹੋ ਜਿਹੀਆਂ ਬੱਜਰ ਗੁਨਾਹ ਹੋਏ ਤੇ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਜੋ ਉਹਨਾਂ ਨੇ ਹੁਣ ਤੇ ਚਲੋ ਜਥੇਦਾਰ ਸਾਹਿਬ ਨੇ ਵੀ ਉਹਨਾਂ ਨੂੰ ਦੋਸ਼ੀ ਤੇ ਗਰਦਾਨ ਹੀ ਦਿੱਤਾ, ਤੇ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਕੋਈ ਮਿਸਾਲੀ ਇਹੋ ਜਿਹੀ ਸਜ਼ਾ ਵੀ ਦਿੱਤੀ ਜਾਵੇ ਜਿਹੜਾ ਕੌਮ ਨਾਲ ਆਉਣ ਵਾਲੇ ਸਮੇਂ 'ਚ ਵੀ ਕੋਈ ਇੱਦਾਂ ਦਾ।